ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਸ਼ੋਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਫਤਿਹਗੜ੍ਹ ਚੂੜੀਆਂ ਵਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਹੈ।
Bullet ਤੇ ਇੱਕ ਗੱਡੀ ਜੀ।
ਆਹ ਦੇਖ ਸਕਦੇ ਜੀ, ਆ ਕੱਟੀ ਤੇ ਇੱਕ ਆ bullet ਤੇ ਇੱਕ ਆ ਗੱਡੀ ਵੀ ਤੁਹਾਨੂੰ ਦਿਖਾਉਣੀ ਆ। ਇੱਕ ਆਹ ਵਾਲਾ bullet ਵੀ ਦਿਖਾਉਣਾ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਹੋਰ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਗੁਰਪ੍ਰੀਤ ਸਿੰਘ ਜੀ ਤੇ ਪਿੰਡ ਵਿਛੋਇਆ ਜੇ, ਤਹਿਸੀਲ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ। ਤੇ ਲਾਗੇ ਫਤਿਹਗੜ੍ਹ ਚੂੜੀਆਂ ਹਨਾ?
ਹਾਂਜੀ, ਲਾਗੇ ਫਤਿਹਗੜ੍ਹ ਚੂੜੀਆਂ ਪੈਂਦੇ।
ਠੀਕ। ਅੱਜ ਫਿਰ ਦੋ ਗਾਵਾਂ, ਇੱਕ ਕੱਟੀ ਤੇ ਇੱਕ ਗੱਡੀ ਤੇ ਇੱਕ bullet ਆ ਹਨਾ?
ਦੋ ਗਾਵਾਂ ਵੀਰ ਜੀ, ਇੱਕ ਕੱਟੀ ਜੇ ਤੇ ਗੱਡੀ ਤੇ ਇੱਕ bullet ਜੇ। ਹਾਂਜੀ।
ਠੀਕ ਹੈ। ਤੇ ਚਲੋ ਫਿਰ ਪਹਿਲਾਂ ਇਸੇ ਗਾਂ ਤੋਂ ਸ਼ੁਰੂਆਤ ਕਰ ਲਈਏ।
ਇਹਨੂੰ
ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਵੀਰ ਜੀ, ਇਸ ਵੇਲੇ ਦੁੱਧ ਦਸ ਕਿਲੋ ਜੀ।
ਅੱਛਾ, ਦਸ ਲੀਟਰ ਹੈਗਾ ਦੁੱਧ।
ਹਾਂਜੀ ਹਾਂਜੀ, ਦਸ ਲੀਟਰ, ਬੱਚਾ ਮਰਿਆ ਜੇ ਦਾ।
ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ
ਠੀਕ ਹੈ। ਤੇ ਹੁਣ ਜਿਹੜਾ ਮੌਕੇ ਤੇ ਦਸ ਲੀਟਰ ਆ।
ਹਾਂਜੀ, ਮੌਕੇ ਤੇ ਦਸ ਲੀਟਰ ਵੀਰ ਜੀ ਹੈ, ਦੁੱਧ ਗਿਆਰਾਂ ਲੀਟਰ ਹੀ ਹੈ, ਠੰਡਾ ਕਰਕੇ ਦਸ ਲੀਟਰ ਹੋ।
ਬਾਕੀ ਇਹਨੇ ਸੱਜਣ ਨੇ ਤੇ ਦੁੱਧ ਚੰਗਾ ਕੱਢਿਆ ਹੋਣਾ ਵਾ, ਚੰਗੇ ਜਗ੍ਹਾ ਦਵਾਈ ਜਾਂਦੀ ਆ।
ਹਾਂਜੀ ਵੀਰ ਜੀ।
ਬਾਕੀ ਇੱਧਰਲੇ ਏਰੀਆ 'ਚ ਹੁਣ ਪਾਣੀਆਂ ਪੂਣੀਆਂ ਕਰਕੇ ਥੋੜ੍ਹਾ ਫਿਰ ਫਰਕ ਪਿਆ ਵਾ। ਦਸ ਗਿਆਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਹਾਂ, ਦਸ ਲੀਟਰ। ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ
ਚਲੋ ਲੈ ਜਾਓ। ਬਾਕੀ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਹਾਂਜੀ ਵੀਰ ਜੀ, ਚਵਾ ਵੀਰ ਜੀ ਬੜਾ ਵਧੀਆ ਹੈ।
ਠੀਕ ਹੈ ਜੀ, ਉਸ ਤਰ੍ਹਾਂ ਠੰਡੀ ਧੀਰੀ ਆ, ਵੈਸੇ ਕਈ ਵਾਰੀ ਪਸ਼ੂ ਡਰ ਜਾਂਦਾ।
ਹਾਂਜੀ ਵੀਰ ਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਵੀਰ ਜੀ ਦਾ ਮੁੱਲ ਪੰਜੀ ਹਜ਼ਾਰ ਰੁਪਇਆ ਕਰਦੇ।
ਅੱਛਾ, ਬਾਕੀ ਕਰ ਦੋਗੇ ਮਾਨਤਾਨ ਮੌਕੇ ਤੇ?
ਹਾਂਜੀ, ਮਾਨਦਾਨ ਵੀਰ ਜੀ ਮੌਕੇ ਤੇ ਕਰ ਦਾਂਗੇ, ਕੋਈ ਗੱਲ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਹੋ ਜਾਊਗਾ।
ਹਾਂਜੀ ਵੀਰ ਜੀ, ਕੋਈ ਗੱਲ।
ਤੇ ਆਹ ਜਿਹੜੀ ਗਾਂ ਦੇ ਮਗਰ ਵੱਛੀ ਜੇ,
ਇਹਦੇ ਮੈਂ ਵੀਰ ਜੀ ਵੱਛੀ ਜੀ।
ਆਹ ਵੱਛੀ ਜੀ ਇਹਦੇ ਮਗਰ, ਤੇ ਥਣ ਇਹਦੇ ਵੀ ਦੇਖ ਸਕਦੇ।
ਇਹ ਵੀਰ ਜੀ ਠੰਡੀ ਧੀਰੀ ਜੀ।
ਠੀਕ ਹੈ ਜੀ।
ਹਾਂਜੀ, ਮੱਝਾਂ ਨਾਲ ਦਾ ਥਣ ਲੱਗਾ ਇਹਨੂੰ।
ਇਹਦੇ ਕੋਲ ਦੁੱਧ ਹੁਣ ਕਿੰਨਾ ਜੇ ਮੌਕੇ ਤੇ?
ਵੀਰ ਜੀ ਇਹਦਾ ਗਿਆਰਾਂ ਲੀਟਰ ਜੀ।
ਪੱਕਾ ਤਿਆਰ ਆ,
ਹਾਂਜੀ, ਪੱਕਾ ਗਿਆਰਾਂ ਲੀਟਰ ਜੀ।
ਗਿਆਰਾਂ ਲੀਟਰ ਦੁੱਧ ਜਿਹੜਾ ਹੈਗਾ। ਠੀਕ ਹੈ।
ਬਾਕੀ ਇਹਦੇ ਲੱਤ ਦੇ ਇੱਥੇ ਹੋਇਆ ਵੀ ਪੁੱਛ ਲੈਂਦੇ ਆ ਸਾਰਾ। ਬਾਕੀ ਇੱਕ ਵਾਰੀ ਥੱਲੇ ਆਪਾਂ ਦੇਖ ਸਕਦੇ ਹਾਂ।
ਇਹ ਵੀਰ ਜੀ ਲੱਤ ਤੇ ਜਮਾਂਦਰੂ ਹੀ ਹੈ ਇਹਦੇ,
ਉਹ ਕਹਿੰਦੇ ਵੀ ਜਮਾਂਦਰੂ ਹੀ ਆ ਤਰ੍ਹਾਂ, ਕਹਿੰਦੇ ਵੀ ਤੋਰੇ 'ਚ ਕੋਈ ਫਰਕ ਨਹੀਂ ਹੈ, ਕੋਈ ਦਰਦ ਨਹੀਂ ਮਨਾਉਂਦੀ। ਉਹਨੇ ਚੰਗੀ ਤਰ੍ਹਾਂ ਦਿਖਾ, ਹਾਂ ਦੇਖ ਸਕਦੇ ਭਾਵੇਂ, ਕੋਈ ਨਹੀਂ ਉੱਥੇ ਜਾ ਕੇ ਦਿਖਾ ਦਿੰਦੇ।
ਕੋਈ ਦਰਦ ਦੁਰਦ ਨਹੀਂ ਬਣਾਉਂਦੀ ਏ। ਆ ਵੀਰ ਜੀ ਹੋਈ ਵੀ ਐ ਠੰਡੀ ਵੀਰ ਜੀ।
ਆ ਲਾ ਆ ਦਿਖਾ ਦੇ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਐ ਦਰਦ ਦੁਰਦ ਨਹੀਂ ਕੋਈ ਮੈਨੂੰ।
ਕੋਈ ਦਰਦ ਨਹੀਂ ਮਨਾਉਂਦੀ।
ਹਾਂਜੀ, ਠੰਡੀ ਐ ਮੱਝਾਂ ਅੱਗੋਂ ਥਣ ਲੱਗਾ ਇਹਨੂੰ।
ਇਹ ਵੀ ਠੰਡੀ ਧੀਰੀ ਆ ਜਿਹੜੀ ਪੂਰੀ। ਹਾਂ ਦੇਖ ਸਕਦੇ ਇਹਦਾ ਵੀ ਚਵਾ।
ਸਵਾਹ ਵੀਰ ਜੀ ਦਾ ਵਧੀਆ।
ਇਹ ਵੀ ਚਲੋ ਬੱਚਾ ਨਹੀਂ ਛੱਡਿਆ, ਥਣ ਨਹੀਂ ਧੋਤੇ ਉੱਤੇ ਕਰਕੇ ਕਈ ਵਾਰੀ ਥੋੜਾ ਬਹੁਤਾ ਹੋ ਜਾਂਦਾ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਵੀਰ ਜੀ ਮੁੱਲ ਬੱਤੀ ਹਜ਼ਾਰ ਕਰਦੇ ਅਰੇ ਸਾਨੂੰ ਭਾਅ ਨਾ ਮਿਲੀ ਤੇ ਭਾਅ ਨਾ ਦੇਣੀ, ਇੱਕ ਉਹ ਗੋਡੇ ਕਰਕੇ ਸੀ ਜੀ।
ਅੱਛਾ ਅੱਛਾ, ਬਾਕੀ ਇਹ ਆ ਵੀ ਉਹਦਾ ਕੋਈ ਇਹ ਨਹੀਂ ਆ ਵੀ ਕੋਈ ਦਰਦ ਨਹੀਂ, ਪੱਕਾ ਆ ਉਹ, ਪੱਕਾ ਆ ਨਾ ਉਹ ਜਿਹੜਾ।
ਹਾਂਜੀ ਵੀਰ ਜੀ, ਦਰਦ ਦੁਰਦ ਨਹੀਂ ਵੀਰ ਜੀ ਮਾਸਾ ਬਣਾਉਂਦੀ। ਹਾਂਜੀ, ਇਹ ਜਮਾਂਦਰੂ ਹੀ ਇਹਦੇ। ਹਾਂਜੀ
ਤੇ ਬੱਤੀ ਹਜ਼ਾਰ ਚ ਮਾਨਤਾਨ ਮੌਕੇ ਤੇ ਕਰਦੇ।
ਹਾਂਜੀ, ਮੌਕੇ ਦੇ ਵਿੱਚ ਮਾਨਤਾਨ ਕਰ ਲਾਂ, ਕੋਈ ਗੱਲ ਨਹੀਂ।
ਤੇ ਆ ਜਿਹੜੀ ਕੱਟੀ ਜੇ?
ਇੱਕ ਵੀਰ ਜੀ ਆ ਝੋਟੀ ਜੀ, ਇਹ ਵੱਡੀ ਮੱਝ ਤੇ ਹੀ ਵੀਰ ਜੀ।
ਅੱਛਾ,
ਹਾਂਜੀ
ਉਹ ਖਲੋ ਜਾ, ਖਿੱਚ ਕੇ ਰੱਖ।
ਕੋਈ ਨਹੀਂ, ਉੱਪਰ ਹੀ ਤੋਰਦਾ ਇਹਨੂੰ ਇੱਥੇ।
ਇਹ ਹਰਿਆਣੇ ਵਾਲ ਦੀ ਕੱਟੀ।
ਚਲੋ ਬੰਦ ਆ ਫਿਰ ਇਹਨੂੰ। ਕਿੰਨੀ ਕੁ ਉਮਰ ਦੀ ਜੇ?
ਵੀਰ ਜੀ, ਅੱਠਾਂ ਮਹੀਨਿਆਂ ਦੀ ਇਹ।
ਅੱਠਾਂ ਮਹੀਨਿਆਂ ਦੀ ਹੈ।
ਹਾਂਜੀ,
ਤੇ ਇਹਦੇ ਮਾਂ ਦੇ ਕੋਈ ਦੁੱਧ ਰਿਕਾਰਡ ਦਾ ਪਤਾ ਜੇ?
ਸੋਲਾਂ ਕਿਲੋ ਦੀ ਵੀਰ ਜੀ ਮੱਝ ਸੀ ਮਾਂ ਦੇ ਦਾ ਦੁੱਧ।
ਤੇ ਇਹਦਾ ਮੁੱਲ ਫਿਰ?
ਇਹਦਾ ਵੀ ਵੀਰ ਜੀ ਮੁੱਲ ਬਾਰਾਂ ਹਜ਼ਾਰ ਕਰਦੇ ਜੀ।
ਅੱਛਾ, ਬਾਰਾਂ ਹਜ਼ਾਰ ਤੇ ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ, ਮਾਨਤਾਨ ਵੀਰ ਜੀ ਹੋ ਜਾਊਗਾ ਮੌਕੇ ਤੇ, ਬਸ ਦੇ ਨਹੀਂ ਘਰ ਰੱਖਣ ਵਾਲੇ ਨੂੰ ਜੇ।
ਠੀਕ। ਅੱਛਾ, ਘਰ ਰੱਖਣ ਵਾਲਾ ਖੜੇ ਕੋਈ ਹਨਾ।
ਹਾਂਜੀ, ਦੂਜੇ ਨੂੰ ਨਹੀਂ ਦੇਣੀ, ਤੁਹਾਨੂੰ ਪਤਾ ਆਪ ਪਾਲਣ ਦੇ ਇਹਨਾਂ ਨੂੰ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਮੌਕੇ ਤੇ ਹੋ ਜਾਊ ਮਾਨਤਾਨ ਵੀਰ ਜੀ।
ਤੇ ਬਾਕੀ ਹਨਾ ਕੋਈ ਵੇਖ ਕੇ ਖੜੇ ਤੇ ਉਹ ਵੀ ਦਿਖਾ ਦਈਏ। ਇਹ ਗੱਡੀ ਤੇ bullet ਇਹ ਤੁਹਾਡਾ ਆਪਣਾ ਹੀ ਆ ਕਿ ਲਿਆਂਦੇ ਜੀ ਹੁਣ?
ਹਾਂਜੀ, ਇਹ ਵੀਰ ਜੀ ਆਪਣਾ ਜੀ।
ਅੱਛਾ, ਕਿੰਨਾ ਮਾਡਲ ਜੇ bullet ਵਾਲਾ?
ਹਾਂਜੀ, bullet ਵੀਰ ਜੀ ਤਿੰਨ ਮਾਡਲ ਜੇ।
ਅੱਛਾ, ਦੋ ਹਜ਼ਾਰ ਤਿੰਨ ਮਾਡਲ ਆ, ਇਲੈਕਟਰਾ ਆ ਹਨਾ।
ਹਾਂਜੀ, ਇਲੈਕਟਰਾ ਜੇ ਵੀਰ ਜੀ, ਸਾਰਾ ਉਹ ਹੈ ਵੀਰ ਜੀ, ਸਾਰਾ ਕੁਛ ਓਕੇ ਜੀ।
ਤੇ ਪਾਸਿੰਗ ਹੈਗੀ ਇਹਦੀ? ਅੱਛਾ, ਸਾਰਾ ਕੁਝ ਓਕੇ ਆ।
ਹਾਂਜੀ,
ਤੇ ਕਿੰਨਾ ਮੁੱਲ ਇਹਦਾ ਫਿਰ?
ਇਹਦਾ ਵੀਰ ਜੀ ਮੁੱਲ ਪਝੱਤਰ ਹਜ਼ਾਰ ਜੇ।
ਅੱਛਾ, ਬਾਕੀ ਚਲੋ ਮੌਕੇ ਤੇ ਕਰ ਦੋਗੇ।
ਹਾਂਜੀ, ਮੌਕੇ ਦੇ ਵਿੱਚ ਮਾਨਤਾਨ ਹੋ ਜਾਊ ਇਹਦਾ ਵੀ।
ਠੀਕ ਹੈ। ਇੱਕ ਵਾਰੀ ਆਹ ਦੇਖ ਸਕਦੇ ਜੇ ਪੂਰਾ ਅੰਮ੍ਰਿਤਸਰ ਦਾ ਜਿਹੜਾ ਨੰਬਰ ਆ ਪੀ ਬੀ ਜ਼ੀਰੋ ਟੂ।
ਤੇ ਗੱਡੀ ਜੇ।
ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਵੇਖ ਚਾਖ ਕੇ ਤੁਸੀਂ ਆਪਣਾ ਲੈ ਜਾਣਾ ਵਾ।
ਹਾਂਜੀ ਵੀਰ ਜੀ,
ਤੇ ਆਹ ਗੱਡੀ ਕਿੰਨਾ ਮਾਡਲ ਜੇ?
ਗੱਡੀ ਵੀਰ ਜੀ ਇੱਕ ਮਾਡਲ ਜੇ।
ਦੋ ਹਜ਼ਾਰ ਇੱਕ ਮਾਡਲ, ਪੈਟਰੋਲ ਜੇ?
ਹਾਂਜੀ ਵੀਰ ਜੀ। ਹਾਂਜੀ,
ਅੱਛਾ, ਹਾਂ, ਦੇਖ ਸਕਦੇ ਜੀ ਇਹ ਵੀ ਇਹ ਵੀ
ਹਾਂ ਵੀਰ ਜੀ, ਸਾਰਾ ਕੁਝ ਓਕੇ, ਇੱਕ ਰੁਪਈਏ ਦਾ ਵੀ ਨਹੀਂ ਕੰਮ ਹੋਣ ਵਾਲਾ ਗੱਡੀ ਦਾ ਵੀ।
ਅੱਛਾ, ਇਹ ਵੀ ਸਾਰੇ ਓਕੇ ਪੂਰੀ।
ਹਾਂਜੀ ਵੀਰ ਜੀ, ਸਾਰੀ ਸਾਫ, ਵਿੱਚੋਂ ਵੀ ਕਹਿੰਦੇ ਦਿਖਾ ਦਿੰਦੇ ਥੋੜਾ ਮਿਰ ਚਾਬੀ।
ਦਿਖਾ ਦਿਓ ਇੱਕ ਵਾਰੀ। ਬਾਕੀ ਆ ਵਿੱਚੋਂ ਵੀ ਇੱਕ ਵਾਰੀ ਦੇਖ ਸਕਦੇ ਜੇ। ਏਸੀ ਉਸੀ ਜਿਹੜਾ ਕਹਿੰਦੇ ਵੀ ਚੱਲਦਾ ਵਾ।
ਹਾਂਜੀ ਵੀਰ ਜੀ, ਸਾਰਾ ਕੁਝ ਹੋਣ ਜੀ ਇਹਦਾ।
ਤੇ ਕਾਗਜ਼ ਪੱਤਰ ਸਾਰਾ ਓਕੇ ਜੇ?
ਹਾਂਜੀ ਵੀਰ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ ਪੈਂਹਠ ਹਜ਼ਾਰ ਜੇ ਇਹਦੇ।
ਅੱਛਾ, ਇਹਦਾ ਪੈਂਹਠ ਹਜ਼ਾਰ ਹੈ ਤੇ ਬਾਕੀ ਚਲੋ ਮੌਕੇ ਤੇ ਕਰ ਦੋਗੇ।
ਹਾਂਜੀ, ਮੌਕੇ ਦੇ ਵਿੱਚ ਮਾਨਤਾਨ ਹੋ ਜੂ ਇਹਦਾ।
ਠੀਕ ਹੈ। ਹੈਗੀ ਅਲਟੋ ਵਾ?
ਨਾ ਨਾ ਵੀਰ ਜੀ, ਜਿੰਨ ਜੇ।
ਜੈਨ ਜੈਨ ਆ ਹੈਗੀ, ਜੈਨ ਆ ਵੀ ਐਕਸ ਆਈ।
ਹਾਂਜੀ।
ਬਾਕੀ ਆਪਣੀ ਜੋ ਵੀ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਤੁਸੀਂ ਤਸੱਲੀ ਕਰਕੇ ਤੇ ਫੇਰ ਹੀ ਖੜਨਾ, ਭਾਵੇਂ ਕੋਈ ਸੰਦ ਆ ਤੇ ਭਾਵੇਂ ਕੋਈ ਪਸ਼ੂ ਆ।
ਹਾਂਜੀ ਵੀਰ ਜੀ, ਮੈਨੂੰ ਵੀਰ ਜੀ ਇੱਕ ਵਾਰੀ ਫੋਨ ਲਾਏ, ਮੌਕੇ ਮਾਨਤਾਨ ਫੁੱਲ ਕਰਾਂਗੇ ਵੀਰ ਜੀ।
ਮਾਨ ਤਾਨ ਮੌਕੇ ਤੇ ਹੋ ਜਾਣਗੇ ਹਨਾ।
ਹਾਂਜੀ।
ਠੀਕ ਹੈ ਜੀ।